ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਮੈਂ ਸਿਮਰਨਜੀਤ ਕੌਰ ਗਿੱਲ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਜੰਗਲੀ ਅੱਗ ਦੇ ਕਹਿਰ ਕਾਰਨ ਹਜ਼ਾਰਾਂ ਵਸਨੀਕਾਂ ਨੇ ਛੱਡੇ ਘਰ ਤੇ ਸ਼ਹਿਰ, ਕੋਲਡ ਲੇਕ ਤੇ ਐਡਮਿੰਟਨ ਜਾਣ ਦੇ ਮਿਲੇ ਹੁਕਮ। ਜੰਗਲੀ ਅੱਗ ਦੇ ਕਾਰਨ ਹਜ਼ਾਰਾਂ ਹੈਕਟੇਅਰ ਥਾਂ ਸੜ ਕੇ ਹੋਈ ਸੁਆਹ, ਸਰਕਾਰ ਨੇ ਅਪਡੇਟ ਕੀਤਾ ਪ੍ਰਦਾਨ। ਨਿੱਜਰ ਕਤਲ ਮਾਮਲੇ ਦੇ ਦੋਸ਼ੀ ਅਮਨਦੀਪ ਸਿੰਘ ਨੂੰ ਲੈ ਕੇ ਵੱਡੀ ਖਬਰ, 2 ਦਿਨ ਪਹਿਲਾਂ ਕਤਲ ਤੋਂ ਅਦਾਲਤ ਦੇ ਵਿੱਚ ਪੇਸ਼ ਹੋਇਆ ਸੀ ਅਮਨਦੀਪ। ਪੁਲਿਸ ਨੇ ਗੁਜਰਾਤੀ ਮਹਿਲਾ ਨੂੰ ਕੀਤਾ ਗ੍ਰਿਫਤਾਰ, 1.5 ਕਰੋੜ ਡਾਲਰ ਦੀ ਧੋਖਾਧੜੀ ਦੇ ਲੱਗੇ ਦੋਸ਼। ਤੇ ਹੁਣ ਖਬਰਾਂ ਵਿਸਥਾਰ ਨਾਲ। ਅਲਬਰਟਾ 'ਚ ਜੰਗਲੀ ਅੱਗ ਦਾ ਕਹਿਰ ਲਗਾਤਾਰ ਜਾਰੀ ਹੈ। ਜੰਗਲੀ ਅੱਗ ਦੇ ਖਤਰੇ ਕਰਕੇ ਫੋਰਟ ਮੈਕਮਰੇ ਦੇ ਹਜ਼ਾਰਾਂ ਵਸਨੀਕਾਂ ਨੂੰ ਸ਼ਹਿਰ ਛੱਡਣ ਦਾ ਆਦੇਸ਼ ਦਿੱਤਾ ਗਿਆ, ਜਿਸ ਤੋਂ ਬਾਅਦ ਹਜ਼ਾਰਾਂ ਲੋਕ ਦੁਖੀ ਹਿਰਦੇ ਨਾਲ ਘਰ ਛੱਡਣ ਦੇ ਲਈ ਮਜਬੂਰ ਹੋ ਗਏ ਨੇ। ਲੋਕਾਂ ਨੂੰ ਕੋਲਡ ਲੇਕ ਅਤੇ ਐਡਮਿੰਟਨ ਜਾਣ ਦੇ ਨਿਰਦੇਸ਼ ਦਿੱਤੇ ਗਏ ਨੇ, ਜਿੱਥੇ ਉਹਨਾਂ ਦੇ ਰਹਿਣ ਲਈ ਪ੍ਰਬੰਧ ਕੀਤੇ ਗਏ ਨੇ। ਬੇਕਾਬੂ ਹੋਈ ਜੰਗਲੀ ਅੱਗ ਫੋਰਟ ਮੈਕਮਰੇ ਦੇ ਹੋਰ ਨਜ਼ਦੀਕ ਆਉਣ ਦੇ ਮੱਦੇਨਜ਼ਰ ਹਜ਼ਾਰਾਂ ਵਸਨੀਕ ਸੁਰੱਖਿਅਤ ਥਾਵਾਂ ਤੇ ਜਾਣ ਲਈ ਸ਼ਹਿਰ ਤੋਂ ਦੱਖਣ ਵੱਲ ਕੂਚ ਕਰ ਰਹੇ ਨੇ। ਮੰਗਲਵਾਰ ਦੁਪਹਿਰ ਨੂੰ ਫੋਰਟ ਮੈਕਮਰੇ ਦੇ ਬੀਕਨ ਹਿੱਲ, ਐਬਸੈਂਡ, ਪ੍ਰੇਰੀ ਕ੍ਰੀਕ ਅਤੇ ਗ੍ਰੇਲਿੰਗ ਟੈਰੇਸ ਇਲਾਕਿਆਂ ਵਿੱਚ ਘਰ ਖਾਲੀ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਸਨ। ਫੋਰਟ ਮੈਕਮਰੇ ਦੇ ਬਾਕੀ ਇਲਾਕਿਆਂ ਨੂੰ ਅਲਰਟ ਤੇ ਰੱਖਿਆ ਗਿਆ ਹੈ ਅਤੇ ਵਸਨੀਕਾਂ ਨੂੰ ਥੋੜ੍ਹੇ ਸਮੇਂ ਦੇ ਨੋਟਿਸ ਤੇ ਹੀ ਇਲਾਕਾ ਛੱਡਣ ਲਈ ਤਿਆਰ ਰਹਿਣਾ ਹੋਵੇਗਾ। ਵੁੱਡ ਬਫਲੋ ਦੀ ਰੀਜਨਲ ਮਿਊਨਿਸਪੈਲਿਟੀ ਨੇ ਸਥਾਨਕ ਲੋਕਾਂ ਨੂੰ ਲੇਕ ਲਾ ਵਿਸ਼ੇ ਵਿਖੇ ਇੱਕ ਇਵੈਕੂਏਸ਼ਨ ਸੈਂਟਰ ਵਿੱਚ ਪਹੁੰਚਣ ਲਈ ਆਖਿਆ ਸੀ, ਪਰ ਸ਼ਾਮੀ 7 ਵਜੇ ਮਿਊਨਿਸਪੈਲਿਟੀ ਨੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਕਿ ਇਹ ਸੈਂਟਰ ਭਰ ਗਿਆ ਹੈ ਅਤੇ ਘਰ ਛੱਡ ਕੇ ਆ ਰਹੇ ਲੋਕਾਂ ਨੂੰ 147 ਕਿਲੋਮੀਟਰ ਦੂਰ ਐਗਰੀਪਲੈਕਸ ਵਿਖੇ ਇੱਕ ਹੋਰ ਸੈਂਟਰ ਵਿੱਚ ਜਾਣ ਲਈ ਆਖਿਆ ਗਿਆ ਸੀ। ਐਡਮਿੰਟਨ ਦਾ ਕਲੀਅਰਵਿਊ ਕਮਿਊਨਿਟੀ ਰੈਕ ਸੈਂਟਰ ਵੀ ਜੰਗਲੀ ਅੱਗ ਕਰਕੇ ਅਸਥਾਈ ਤੌਰ ਤੇ ਬੇਘਰ ਹੋਏ ਲੋਕਾਂ ਨੂੰ ਸਵੀਕਾਰ ਕਰ ਰਿਹਾ ਹੈ। ਮੰਗਲਵਾਰ ਰਾਤ ਤੱਕ ਜੰਗਲ ਦੀ ਅੱਗ ਨੇ ਤਕਰੀਬਨ 21,000 ਹੈਕਟੇਅਰ ਇਲਾਕਾ ਆਪਣੀ ਲਪੇਟ ਵਿੱਚ ਲੈ ਲਿਆ ਸੀ ਅਤੇ ਬਦਲਦੀਆਂ ਹਵਾਵਾਂ ਤੇ ਵਧਦੇ ਤਾਪਮਾਨ ਕਰਕੇ ਇਹ ਅੱਗ ਹੋਰ ਫੈਲ ਰਹੀ ਹੈ ਅਤੇ ਸ਼ਹਿਰ ਦੇ ਹੋਰ ਨਜ਼ਦੀਕ ਹੁੰਦੀ ਜਾ ਰਹੀ ਹੈ। ਐਬਸੰਡ ਵਿੱਚ ਰਹਿਣ ਵਾਲੀ ਅਤੇ ਮਰੀਨਾ ਬਾਰਨਜ਼ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸ ਨੂੰ ਆਪਣੀ ਬਾਲਕਨੀ ਤੋਂ ਅੱਗ ਦੀਆਂ ਲਪਟਾਂ ਕਰਕੇ ਦਿਸਣ ਵਾਲੀ ਸੰਤਰੀ ਰੌਸ਼ਨੀ ਨਜ਼ਰ ਆ ਰਹੀ ਸੀ। ਉਸ ਨੇ ਕਿਹਾ ਕਿ ਜੇ ਅੱਗ ਇੱਥੇ ਤੱਕ ਆਉਂਦੀ ਹੈ ਤਾਂ ਉਸ ਦੀ ਬਿਲਡਿੰਗ ਚਪੇਟ ਵਿੱਚ ਆਉਣ ਵਾਲੀਆਂ ਪਹਿਲੀਆਂ ਇਮਾਰਤਾਂ ਵਿੱਚੋਂ ਹੋਵੇਗੀ। ਫੋਰਟ ਮੈਕਮਰੇ ਦੇ ਕੁਝ ਵਸਨੀਕਾਂ ਲਈ ਘਰ ਛੱਡਣਾ ਬਹੁਤ ਪਰੇਸ਼ਾਨਕੁਨ ਅਨੁਭਵ ਹੈ। ਐਲੈਕਸ ਮੋਟਲੌਕ ਨੇ ਕਿਹਾ ਹੈ ਕਿ ਉਸ ਨਾਲ 6 ਸਾਲ ਤੋਂ ਘੱਟ ਉਮਰ ਦੇ ਦੋ ਬੱਚੇ ਵੀ ਨੇ। ਐਲੈਕਸ ਦਾ ਕਹਿਣਾ ਹੈ ਕਿ ਬੱਚੇ ਪੁੱਛ ਰਹੇ ਨੇ ਕਿ ਘਰ ਕਿਉਂ ਛੱਡ ਰਹੇ ਹਾਂ, ਪਰ ਉਹਨਾਂ ਨੂੰ ਸਮਝਾਉਣਾ ਬਹੁਤ ਮੁਸ਼ਕਲ ਹੈ। ਰੀਜਨਲ ਫਾਇਰ ਚੀਫ ਜੋਡੀ ਬਰਟਸ ਨੇ ਮੰਗਲਵਾਰ ਨੂੰ ਵੁੱਡ ਬਫਲੋ ਕੌਂਸਲ ਨੂੰ ਦੱਸਿਆ ਕਿ ਕਰੀਬ 6600 ਲੋਕ ਸ਼ਹਿਰ ਖਾਲੀ ਕਰਨ ਦੇ ਆਦੇਸ਼ਾਂ ਤੋਂ ਪ੍ਰਭਾਵਿਤ ਹੋ ਸਕਦੇ ਨੇ।
ਬਰਟਸ ਮੁਤਾਬਿਕ ਵਸਨੀਕਾਂ ਦੇ ਜਾਣ ਮਗਰੋਂ ਫਾਇਰ ਫਾਈਟਰ ਬਿਹਤਰ ਤਰੀਕੇ ਨਾਲ ਨਜਿੱਠਣ ਦੇ ਯੋਗ ਹੋਣਗੇ। ਗੌਰਤਲਬ ਹੈ ਕਿ 2016 ਦੀ ਜੰਗਲੀ ਅੱਗ ਵਿੱਚ ਐਬਸੈਂਟ ਅਤੇ ਬੀਕਨ ਹਿੱਲ ਇਲਾਕੇ ਪੂਰੀ ਤਰ੍ਹਾਂ ਪ੍ਰਭਾਵਿਤ ਹੋਏ ਸਨ। ਜੰਗਲੀ ਅੱਗ ਦੇ ਕਾਰਨ ਹਜ਼ਾਰਾਂ ਹੈਕਟੇਅਰ ਥਾਂ ਸੜ ਕੇ ਸੁਆਹ ਹੋ ਰਹੀ ਹੈ ਅਤੇ ਕਈ ਲੋਕਾਂ ਦਾ ਜੀਵਨ ਪ੍ਰਭਾਵਿਤ ਹੋ ਰਿਹਾ ਹੈ। ਸਰਕਾਰ ਲਗਾਤਾਰ ਅੱਗ ਤੇ ਕਾਬੂ ਪਾਉਣ ਲਈ ਯਤਨ ਕਰ ਰਹੀ ਹੈ। ਇਸੇ ਵਿਚਾਲੇ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਜੰਗਲ ਦੀ ਅੱਗ ਦੀ ਸਥਿਤੀ ਬਾਰੇ ਇੱਕ ਅਪਡੇਟ ਪ੍ਰਦਾਨ ਕਰ ਰਹੇ ਨੇ। ਅਧਿਕਾਰੀਆਂ ਦੇ ਅਨੁਸਾਰ ਵੁੱਡ ਬਫਲੋ ਦੀ ਖੇਤਰੀ ਨਗਰਪਾਲਿਕਾ ਦੇ ਦੱਖਣ ਵੱਲ ਵਧ ਰਹੀ ਜੰਗਲੀ ਅੱਗ ਦੇ ਜਵਾਬ ਵਿੱਚ ਫੋਰਟ ਮੈਕਮਰੇ ਦੇ ਕੁਝ ਹਿੱਸਿਆਂ ਲਈ ਨਿਕਾਸੀ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਫੋਰਟ ਮੈਕਮਰੇ ਦੇ ਨੇੜੇ ਜੰਗਲ ਦੀ ਅੱਗ ਨੂੰ ਇਸ ਸਮੇਂ ਕਾਬੂ ਤੋਂ ਬਾਹਰ ਦੱਸਿਆ ਗਿਆ ਹੈ। 20,000 ਹੈਕਟੇਅਰ ਜ਼ਮੀਨ ਨੂੰ ਸਾੜ ਦਿੱਤਾ ਗਿਆ ਹੈ। ਪ੍ਰਾਂਤ ਦੇ ਬਹੁਤ ਸਾਰੇ ਖੇਤਰਾਂ ਵਿੱਚ ਜੰਗਲੀ ਅੱਗ ਦੇ ਉੱਚੇ ਖਤਰੇ ਦਾ ਅਨੁਭਵ ਕਰਨ ਦੇ ਨਾਲ-ਨਾਲ ਹੀ ਹਾਲ ਹੀ ਦੇ ਦਿਨਾਂ ਵਿੱਚ ਜੰਗਲੀ ਅੱਗ ਦਾ ਖਤਰਾ ਵੀ ਵੱਧ ਚੁੱਕਿਆ ਹੈ।
The wildfire near Fort McMurray that we've entered in the unified command with the regional municipality of Wood Buffalo Wood. This fire is classified as out of control, burning over 20,000 hectares. The wildfire near Fort McMurray grew significantly on Tuesday, May 14th, bringing it closer to Fort McMurray and surrounding communities. Wildfire behavior was particularly aggressive due to shifting winds, leading to growth in multiple directions and large smoke columns. Alberta wildfire personnel are actively responding to wildfire, including air and ground suppression efforts and fire guard construction near the northeastern section of the wildfire and along the power line west of town. Heavy equipment operators helped to break up the fuel sources, and we had 3 night vision equipped helicopters as well as air tankers and helicopters dropping water on the active edges of the wildfire. Working with the regional municipality of Wood Buffalo, we are actively setting up structural protection in Fort McMurray, Gregoire Subdivision, as well as the Gregoire First Nation and industrial facilities. Wildfire personnel worked through the night and continue working now to create fire guards and slow the spread of the wildfire. Due to substantial growth and heightened activity, an evacuation order was issued for Beacon Hill, Abasand, Prairie Creek, and Grayling Terrace. An evacuation alert remains in effect for Fort McMurray, Cypress Creek, Gregoire Lake Estates, Fort McMurray First Nations, Anzac, and Rickards Landing Industrial Park. We urge Albertans to follow all local evacuation advisories and orders, and we encourage you to regularly check alberta.ca for status on these alerts. As of 2 p.m. today, a fire ban will be in effect in the Fort McMurray and high-level forest areas. Under a fire ban, all outdoor wood fires on public and private land are banned. In addition, an off-highway vehicle restriction will be implemented for the Fort McMurray forest area. Under an OHV restriction, the recreational use of OHVs is prohibited. On average, over the past 5 years, less than 1% of wildfires throughout the province have been caused by an off-highway vehicle. This restriction will help us prevent further human-caused wildfires while fire danger remains high and personnel focus on the larger fire near Fort McMurray.
A number of fire restrictions and advisories remain throughout the rest of the province. Visit albertafirebans.ca for more information and a map of the restriction boundaries.
ਜ਼ਿਕਰਯੋਗ ਹੈ ਕਿ ਐਡਮਿੰਟਨ ਵਿੱਚ ਜੰਗਲਾਤ ਮੰਤਰੀ ਟੌਡ ਲਵੇਨ, ਪਬਲਿਕ ਸੇਫਟੀ ਮੰਤਰੀ ਮਾਈਕ ਐਲਿਸ, ਸਿਹਤ ਮੰਤਰੀ ਐਡਰੀਆਨਾ ਲੋਗਰੇਜ, Alberta wild fire information unit ਦੀ ਮੈਨੇਜਰ ਕ੍ਰਿਸਟੀ ਟੱਕਰ ਅਤੇ ਅਲਬਰਟਾ ਐਮਰਜੈਂਸੀ ਮੈਨੇਜਮੈਂਟ ਏਜੰਸੀ ਦੇ ਮੈਨੇਜਿੰਗ ਡਾਇਰੈਕਟਰ ਸਟੀਵਨ ਲੈਕਰੋਇਕਸ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਰਿਪੀਟ ਅਤੇ ਅਲਬਰਟਾ ਐਮਰਜੈਂਸੀ ਮੈਨੇਜਮੈਂਟ ਏਜੰਸੀ ਦੇ ਮੈਨੇਜਿੰਗ ਡਾਇਰੈਕਟਰ ਸਟੀਵਨ ਲੈਕਰੋਇਕਸ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਿਲ ਸਨ। Hardeep Nijjar ਦੀ ਮੌਤ ਦਾ ਚੌਥਾ ਦੋਸ਼ੀ ਵਿਅਕਤੀ ਅਮਨਦੀਪ ਸਿੰਘ ਪਹਿਲਾਂ ਤੋਂ ਹੀ ਪੁਲਿਸ ਹਿਰਾਸਤ ਵਿੱਚ ਹੈ। ਹੁਣ ਇਸ ਗੱਲ ਨੂੰ ਲੈ ਕੇ ਇੱਕ ਨਵੀਂ ਗੱਲ ਸਾਹਮਣੇ ਆਈ ਹੈ ਕਿ ਨਿੱਜਰ ਦੇ ਕਤਲ ਤੋਂ 2 ਦਿਨ ਪਹਿਲਾਂ ਅਮਨਦੀਪ ਸਿੰਘ ਅਦਾਲਤ ਵਿੱਚ ਪੇਸ਼ ਹੋਇਆ ਸੀ। ਅਮਨਦੀਪ ਸਿੰਘ ਨੂੰ ਪਿਛਲੇ ਸਾਲ ਨਵੰਬਰ ਵਿੱਚ Ontario ਵਿੱਚ ਵੱਖ-ਵੱਖ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਮੀਡੀਆ ਨੂੰ ਪਤਾ ਲੱਗਿਆ ਹੈ ਕਿ ਉੱਘੇ ਸਿੱਖ ਕੈਨੇਡੀਅਨ ਕਾਰਕੁਨ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਦੇ ਸੰਬੰਧ ਵਿੱਚ ਚੌਥਾ ਵਿਅਕਤੀ ਅਮਨਦੀਪ ਸਿੰਘ ਨਿੱਜਰ ਦੀ ਮੌਤ ਦੇ ਸਮੇਂ ਪਹਿਲਾਂ ਹੀ ਕੈਨੇਡੀਅਨ ਨਿਆਂ ਪ੍ਰਣਾਲੀ ਦੇ ਵਿੱਚ ਫਸਿਆ ਹੋਇਆ ਸੀ। ਭਾਰਤੀ ਨਾਗਰਿਕ, ਜੋ ਕਿ ਇੱਕ ਅਸਥਾਈ ਵੀਜ਼ੇ ਤੇ ਕੈਨੇਡਾ ਵਿੱਚ ਦਾਖਲ ਹੋਇਆ ਸੀ, ਸਰੀ ਬ੍ਰਿਟਿਸ਼ ਕੋਲੰਬੀਆ ਪੁਲਿਸ ਦੇ ਅਨੁਸਾਰ 2 ਦਿਨ ਪਹਿਲਾਂ ਇੱਕ ਗੈਰ ਸੰਬੰਧਿਤ ਮਾਮਲੇ ਤੇ ਦੋਸ਼ਾਂ ਦਾ ਜਵਾਬ ਦੇਣ ਲਈ ਅਦਾਲਤ ਵਿੱਚ ਸੀ। ਉਹ ਗੁਰੂ ਨਾਨਕ ਸਿੱਖ ਗੁਰਦੁਆਰੇ ਦੇ ਪ੍ਰਵੇਸ਼ ਦੁਆਰ ਤੇ ਨਿੱਜਰ ਦੀ ਉਡੀਕ ਵਿੱਚ ਖੜ੍ਹਾ ਸੀ। ਨਿੱਜਰ ਨੂੰ ਕਈ ਵਾਰ ਗੋਲੀਆਂ ਮਾਰੀਆਂ ਗਈਆਂ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਅਮਨਦੀਪ ਸਿੰਘ ਨੂੰ ਸਰੀ ਬ੍ਰਿਟਿਸ਼ ਕੋਲੰਬੀਆ ਵਿੱਚ ਮਾਰਚ 2023 ਵਿੱਚ ਪੁਲਿਸ ਦੀ ਹਿਰਾਸਤ ਵਿੱਚੋਂ ਭੱਜਣ ਤੋਂ ਬਾਅਦ ਵਾਰੰਟ ਦਿੱਤਾ ਗਿਆ ਸੀ। ਉਸ ਤੇ ਪੁਲਿਸ ਤੋਂ ਭੱਜਣ ਅਤੇ ਮੋਟਰ ਵਾਹਨ ਦੇ ਖਤਰਨਾਕ ਸੰਚਾਲਨ ਦਾ ਦੋਸ਼ ਲਗਾਇਆ ਗਿਆ ਸੀ ਅਤੇ 16 ਜੂਨ 2023 ਨੂੰ ਪਹਿਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਨਿੱਜਰ ਨੂੰ 18 ਜੂਨ ਨੂੰ ਮਾਰ ਦਿੱਤਾ ਗਿਆ ਸੀ। ਅਦਾਲਤੀ ਦਸਤਾਵੇਜ਼ ਦਰਸਾਉਂਦੇ ਨੇ ਕਿ ਉਸ ਦਾ ਕੇਸ ਕਤਲ ਤੋਂ 19 ਦਿਨ ਬਾਅਦ 7 ਜੁਲਾਈ ਨੂੰ ਦੁਬਾਰਾ ਅਦਾਲਤ ਦੇ ਸਾਹਮਣੇ ਆਇਆ ਸੀ ਅਤੇ ਇਸ ਸਾਲ ਦੇ ਅੰਤ ਵਿੱਚ ਤੈਅ ਕੀਤੇ ਗਏ ਮੁਕੱਦਮੇ ਵੱਲ ਸਿਸਟਮ ਦੁਆਰਾ ਅੱਗੇ ਵਧ ਰਿਹਾ ਸੀ, ਜਦੋਂ ਉਸ ਨੂੰ ਬਰੈਂਪਟਨ ਵਿੱਚ ਵੱਖਰੇ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਬ੍ਰਿਟਿਸ਼ ਕੋਲੰਬੀਆ ਪਿਛਲੇ ਜੂਨ ਦੇ ਅਦਾਲਤੀ ਦਸਤਾਵੇਜ਼ ਇਹ ਵੀ ਦਰਸਾਉਂਦੇ ਨੇ ਕਿ ਸਿੰਘ ਨੇ ਹਥਿਆਰ ਜਾਂ ਗੋਲਾ ਬਾਰੂਦ ਨਾ ਰੱਖਣ ਅਤੇ ਕਿਸੇ ਵੀ ਮੋਟਰ ਵਾਹਨ ਦੀ ਡਰਾਈਵਰ ਸੀਟ ਤੇ ਨਾ ਹੋਣ ਲਈ ਸਹਿਮਤੀ ਦਿੰਦੇ ਹੋਏ ਇੱਕ ਸਮਝੌਤੇ ਤੇ ਹਸਤਾਖਰ ਕੀਤੇ ਸਨ। ਅਮਨਦੀਪ ਸਿੰਘ 3 ਮਈ ਨੂੰ ਐਡਮਿੰਟਨ ਖੇਤਰ ਵਿੱਚ ਛਾਪੇਮਾਰੀ ਦੌਰਾਨ ਨਿੱਜਰ ਦੀ ਹੱਤਿਆ ਦੇ ਸੰਬੰਧ ਵਿੱਚ RCMP ਦੁਆਰਾ ਗ੍ਰਿਫਤਾਰ ਕੀਤੇ ਗਏ ਤਿੰਨ ਵਿਅਕਤੀਆਂ ਦੇ ਪਹਿਲੇ ਸਮੂਹ ਵਿੱਚ ਸ਼ਾਮਿਲ ਨਹੀਂ ਸੀ। ਉਸ ਸਮੇਂ ਉਹ ਨਵੰਬਰ ਦੇ ਦੋਸ਼ਾਂ ਲਈ Ontario ਵਿੱਚ ਪਹਿਲਾਂ ਹੀ ਹਿਰਾਸਤ ਵਿੱਚ ਸੀ। ਬ੍ਰਿਟਿਸ਼ ਕੋਲੰਬੀਆ ਦੀ ਏਕੀਕ੍ਰਿਤ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ 11 ਮਈ ਨੂੰ ਨਿੱਜਰ ਕੇਸ ਵਿੱਚ ਉਸ ਤੇ ਦੋਸ਼ ਲਗਾਇਆ ਹੈ। ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਕਿਹਾ ਹੈ ਕਿ ਉਸਨੇ ਸਬੂਤਾਂ ਦੀ ਪੈਰਵੀ ਕੀਤੀ ਅਤੇ BC prosecution service ਨੂੰ ਅਮਨਦੀਪ ਸਿੰਘ ਤੇ ਫਸਟ ਡਿਗਰੀ ਕਤਲ ਅਤੇ ਕਤਲ ਦੀ ਸਾਜ਼ਿਸ਼ ਰਚਣ ਲਈ ਲੋੜੀਂਦੀ ਜਾਣਕਾਰੀ ਹਾਸਲ ਕੀਤੀ। ਬੁੱਧਵਾਰ ਨੂੰ ਉਹ ਉਹਨਾਂ ਦੋਸ਼ਾਂ ਦਾ ਜਵਾਬ ਦੇਣ ਲਈ Ontario ਦੇ ਇੱਕ ਨਜ਼ਰਬੰਦੀ ਕੇਂਦਰ ਤੋਂ ਸਰੀ ਦੀ ਇੱਕ ਪ੍ਰੋਵਿੰਸ਼ੀਅਲ ਅਦਾਲਤ ਵਿੱਚ ਪੇਸ਼ ਹੋਇਆ। ਹੁਣ ਉਸ ਨੂੰ ਸਹਿ-ਦੋਸ਼ੀ ਕਰਨ ਬਰਾੜ, ਕਰਨਪ੍ਰੀਤ ਸਿੰਘ ਅਤੇ ਕਮਲਪ੍ਰੀਤ ਸਿੰਘ ਵਰਗੇ ਦੋਸ਼ੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਤੇ ਨਿੱਜਰ ਦੀ ਹੱਤਿਆ 'ਚ ਸ਼ਾਮਿਲ ਹੋਣ ਦਾ ਦੋਸ਼ ਹੈ।
Nijjar ਦੇ ਕਤਲ ਦੇ ਦੋਸ਼ ਹੇਠ ਚਾਰਾਂ ਵਿਅਕਤੀਆਂ ਤੇ ਅਗਲੇ ਮੰਗਲਵਾਰ 21 ਮਈ ਨੂੰ ਅਦਾਲਤ ਵਿੱਚ ਪੇਸ਼ ਹੋਣ ਦੀ ਉਮੀਦ ਹੈ। ਉਹਨਾਂ ਵਿੱਚੋਂ ਕਿਸੇ ਨੇ ਵੀ ਹਜੇ ਤੱਕ ਕੋਈ ਪਟੀਸ਼ਨ ਦਾਖਲ ਨਹੀਂ ਕੀਤੀ। ਬਾਕੀ ਤਿੰਨ ਮੁਲਜ਼ਮਾਂ ਵਾਂਗ ਅਮਨਦੀਪ ਸਿੰਘ ਨੂੰ ਵੀ ਪੰਜਾਬੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਅਗਵਾਈ ਵਾਲੇ ਭਾਰਤੀ ਸੰਗਠਿਤ ਅਪਰਾਧ ਸਮੂਹ ਨਾਲ ਸੰਬੰਧਿਤ ਸਮਝਿਆ ਜਾਂਦਾ ਹੈ। ਉਸ ਨੇ ਆਪਣਾ ਸਮਾਂ ਸਰੀ, ਐਬਟਸਫੋਰਡ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਿਤਾਇਆ ਅਤੇ ਬਰੈਂਪਟਨ ਸਾਰੇ ਵੱਡੇ ਸਿੱਖ ਭਾਈਚਾਰਿਆਂ ਦਾ ਘਰ ਹੈ, ਉੱਥੇ ਵੀ ਉਹ ਰਹਿੰਦਾ ਰਿਹਾ ਹੈ। ਪੀਲ ਰੀਜਨਲ ਪੁਲਿਸ ਦੇ ਸਪੈਸ਼ਲ ਐਨਫੋਰਸਮੈਂਟ ਬਿਊਰੋ ਵੱਲੋਂ 3 ਨਵੰਬਰ ਨੂੰ ਬਰੈਂਪਟਨ ਵਿੱਚ ਉਸ ਦੀ ਕਾਰ ਨੂੰ ਰੋਕੇ ਜਾਣ ਤੋਂ ਬਾਅਦ ਅਮਨਦੀਪ ਸਿੰਘ ਹਿਰਾਸਤ ਵਿੱਚ ਹੈ। ਪੁਲਿਸ ਦਾ ਕਹਿਣਾ ਹੈ ਕਿ ਉਸ ਕੋਲੋਂ 20 9 mm ਰਾਊਂਡਾਂ ਨਾਲ ਭਰੀ 24 ਰਾਊਂਡ ਐਕਸਟੈਂਡਡ ਮੈਗਜ਼ੀਨ ਦੇ ਨਾਲ ਇੱਕ ਫੈਬਰਿਕ ਨੈਸ਼ਨਲ ਮਾਡਲ 509 ਅਰਧ ਆਟੋਮੈਟਿਕ ਪਿਸਤੌਲ ਬਰਾਮਦ ਹੋਇਆ ਸੀ। ਉਸੇ ਦਿਨ ਬਾਅਦ ਵਿੱਚ ਰੁਕੀ ਇੱਕ ਹੋਰ ਕਾਰ ਦੀ ਤਲਾਸ਼ੀ ਲਈ ਗਈ ਤੇ ਉਸ ਵਿੱਚ ਦੋ ਹੋਰ ਵਿਸਤ੍ਰਿਤ ਰਸਾਲੇ ਪਾਏ ਗਏ। ਪਿਸਟਲ ਮੈਗਜ਼ੀਨ, ਜੋ ਕਿ 10 ਤੋਂ ਵੱਧ ਰਾਊਂਡ ਰੱਖ ਸਕਦੇ ਨੇ, ਕੈਨੇਡੀਅਨ ਕਾਨੂੰਨ ਦੇ ਤਹਿਤ ਵਰਜਿਤ ਵਸਤੂਆਂ ਨੇ। ਸਿੰਘ ਤੇ ਹਥਿਆਰਾਂ ਦੇ ਕਈ ਅਪਰਾਧਾਂ ਦੇ ਨਾਲ-ਨਾਲ ਨਿਯੰਤਰਿਤ ਪਦਾਰਥ ਰੱਖਣ ਦੇ ਦੋ ਮਾਮਲਿਆਂ ਦਾ ਦੋਸ਼ ਲਗਾਇਆ ਗਿਆ ਸੀ। ਦੋ ਵਾਹਨ ਸਟਾਪਾਂ ਤੇ ਚਾਰ ਹੋਰ ਆਦਮੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ: 20 ਸਾਲਾ ਜੋਬਨਪ੍ਰੀਤ ਸਿੰਘ, 21 ਸਾਲਾ ਮਨਿੰਦਰ ਸਿੰਘ, 30 ਸਾਲਾ ਰਮਨਪ੍ਰੀਤ ਸਿੰਘ ਅਤੇ 20 ਸਾਲਾ ਸਵਰਨਪ੍ਰੀਤ ਸਿੰਘ। ਸਾਰੇ ਬਰੈਂਪਟਨ ਦੇ ਨਿਵਾਸੀ ਵਜੋਂ ਸੂਚੀਬੱਧ ਨੇ ਅਤੇ ਸਾਰੇ ਹਥਿਆਰ ਰੱਖਣ ਦੇ ਦੋਸ਼ਾਂ ਵਿੱਚ ਹਿਰਾਸਤ ਵਿੱਚ ਨੇ। ਉਹਨਾਂ ਤੇ ਨਸ਼ੀਲੇ ਪਦਾਰਥਾਂ ਦੇ ਅਪਰਾਧਾਂ ਦੇ ਦੋਸ਼ ਨਹੀਂ ਹਨ ਅਤੇ ਉਹ ਨਿੱਜਰ ਕਤਲ ਦੇ ਦੋਸ਼ੀ ਵੀ ਨਹੀਂ ਮੰਨੇ ਜਾ ਰਹੇ।
ਅਮਰੀਕਾ ਦੇ ਸੂਬੇ ਫਲੋਰੀਡਾ 'ਚ ਪੁਲਿਸ ਨੇ ਇੱਕ ਗੁਜਰਾਤੀ ਔਰਤ ਨੂੰ ਗ੍ਰਿਫਤਾਰ ਕੀਤਾ ਹੈ। 42 ਸਾਲਾਂ ਸਵਿਤਾ ਪਟੇਲ ਤੇ 1.5 ਕਰੋੜ ਡਾਲਰ ਦੀ ਧੋਖਾਧੜੀ ਦੇ ਦੋਸ਼ ਲਗਾਏ ਗਏ ਨੇ। ਬ੍ਰੈਂਡਨਟਨ ਪੁਲਿਸ ਵਿਭਾਗ ਦਾ ਮੰਨਣਾ ਹੈ ਕਿ ਇਸ ਧੋਖਾਧੜੀ ਦੇ ਵਿੱਚ ਕਈ ਹੋਰ ਲੋਕ ਸ਼ਾਮਿਲ ਹੋ ਸਕਦੇ ਨੇ। ਸਵੇਤਾ ਤੇ ਇੱਕ ਬਜ਼ੁਰਗ ਨਾਲ ਸੋਨੇ ਦੀ ਧੋਖਾਧੜੀ ਕਰਕੇ ਪੈਸੇ ਠੱਗਣ ਦੇ ਦੋਸ਼ ਲਗਾਏ ਗਏ ਨੇ, ਪਰ ਸਵੇਤਾ ਦਾ ਕਹਿਣਾ ਹੈ ਕਿ ਇੱਕ ਜੁਰਮ ਕਰਨ ਵਾਸਤੇ ਉਸ ਨੂੰ ਇੱਕ ਵਿਅਕਤੀ ਨੇ ਮਜਬੂਰ ਕੀਤਾ ਸੀ।
ਅਮਰੀਕਾ ਦੇ ਫਲੋਰੀਡਾ ਸੂਬੇ 'ਚ 1.5 ਕਰੋੜ ਡਾਲਰ ਦੀ ਧੋਖਾਧੜੀ ਦੇ ਮਾਮਲੇ 'ਚ ਸ਼ਵੇਤਾ ਪਟੇਲ ਨਾਂ ਦੀ 42 ਸਾਲਾ ਇੱਕ ਗੁਜਰਾਤੀ ਔਰਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਫਲੋਰੀਡਾ ਰਾਜ ਦੇ ਬ੍ਰੈਂਡਨਟਨ ਪੁਲਿਸ ਵਿਭਾਗ ਦਾ ਮੰਨਣਾ ਹੈ ਕਿ ਇਸ ਧੋਖਾਧੜੀ ਵਿੱਚ ਕਈ ਹੋਰ ਲੋਕ ਸ਼ਾਮਿਲ ਹੋ ਸਕਦੇ ਨੇ, ਜਦੋਂ ਪੁਲਿਸ ਨੂੰ ਅਪ੍ਰੈਲ ਵਿੱਚ ਇੱਕ 80 ਸਾਲਾ ਅਮਰੀਕੀ ਵਿਅਕਤੀ ਨਾਲ 1.5 ਮਿਲੀਅਨ ਡਾਲਰ ਦੀ ਧੋਖਾਧੜੀ ਦੀ ਸ਼ਿਕਾਇਤ ਮਿਲੀ। ਪੁਲਿਸ ਜਾਂਚ ਵਿੱਚ ਸਾਹਮਣੇ ਆਏ ਵੇਰਵਿਆਂ ਅਨੁਸਾਰ ਬਜ਼ੁਰਗ ਵਿਅਕਤੀ ਨਾਲ ਧੋਖਾਧੜੀ ਇਸ ਸਾਲ ਫਰਵਰੀ ਮਹੀਨੇ ਦੇ ਵਿੱਚ ਸ਼ੁਰੂ ਹੋਈ ਸੀ, ਜਿਸ ਵਿੱਚ ਕਥਿਤ ਤੌਰ ਤੇ ਉਸ ਤੋਂ 15 ਮਿਲੀਅਨ ਡਾਲਰ ਦੀ ਲੁੱਟ ਕਰਨ ਵਾਲੇ ਇੱਕ ਠੱਗ ਗਰੋਹ ਵਿੱਚ ਸ਼ਾਮਿਲ ਦੋ ਵਿਅਕਤੀ ਪਹਿਲਾਂ ਪੀੜਤ ਦੇ ਘਰ ਪਹੁੰਚੇ, ਜਿੱਥੇ ਬਜ਼ੁਰਗ ਵਿਅਕਤੀ ਨੂੰ ਡਰਾ ਧਮਕਾ ਕੇ ਉਸ ਤੋਂ 15 ਲੱਖ ਰੁਪਏ ਠੱਗੀ ਮਾਰੀ ਗਈ।
ਉਹਨਾਂ ਵੱਲੋਂ ਆਪਣੇ ਆਪ ਨੂੰ ਇੱਕ ਸੰਘੀ ਏਜੰਟ ਵਜੋਂ ਪਛਾਣਦੇ ਹੋਏ ਉਸ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ। ਇਸ ਮਾਮਲੇ ਦੀ ਜਾਂਚ ਕਰਨ ਵਾਲੇ ਪੁਲਿਸ ਅਧਿਕਾਰੀ ਜਿਮ ਕਰੂਲਾ ਦੇ ਅਨੁਸਾਰ ਪੀੜਤ ਦੇ ਘਰ ਆਏ ਦੋ ਫਰਜ਼ੀ ਏਜੰਟਾਂ ਨੇ ਸ਼ੱਕ ਤੋਂ ਬਚਣ ਲਈ ਆਪਣੇ ਸੁਪਰਵਾਈਜ਼ਰ ਨੂੰ ਬੁਲਾਉਣ ਦਾ ਬਹਾਨਾ ਲਾਇਆ ਅਤੇ ਇੱਕ ਜਾਅਲੀ ਫੈਡਰਲ ਏਜੰਟ ਦੀ ਜਾਅਲੀ ਸੁਪਰਵਾਈਜ਼ਰ ਵਜੋਂ ਬੋਲਣ ਵਾਲੀ ਇੱਕ ਔਰਤ ਨੇ ਚਰਚਾ ਕੀਤੀ ਕਿ ਜੇ ਉਹ ਜੇਲ੍ਹ ਨਹੀਂ ਜਾਣਾ ਚਾਹੁੰਦੇ ਤਾਂ ਪੀੜਤ ਕੀ ਕਰ ਸਕਦੇ ਨੇ।
ਫਿਰ ਪੀੜਤ ਨੂੰ ਉਸੇ ਔਰਤ ਦੁਆਰਾ ਦਿਨ ਵਿੱਚ 2 ਤੋਂ 3 ਵਾਰ ਬੁਲਾਇਆ ਗਿਆ, ਜਿਸ ਨੇ ਪੀੜਤ ਨੂੰ ਯਕੀਨ ਦਿਵਾਇਆ ਕਿ ਉਹ ਸਮਾਜਿਕ ਸੁਰੱਖਿਆ ਘੁਟਾਲੇ ਕਰਨ ਵਾਲੇ ਲੋਕਾਂ ਨੂੰ ਫੜਨ ਵਿੱਚ ਪੁਲਿਸ ਦੀ ਮਦਦ ਕਰ ਸਕਦੀ ਹੈ। ਇਸ ਦੇ ਲਈ ਫਰਜ਼ੀ ਸਟਿੰਗ ਆਪਰੇਸ਼ਨਾਂ ਦੀ ਕਹਾਣੀ ਰਚ ਕੇ ਇਸ ਧੋਖੇਬਾਜ਼ ਗਿਰੋਹ ਨੇ ਪੀੜਤ ਤੋਂ 1.5 ਲੱਖ ਡਾਲਰ ਦਾ ਸੋਨਾ ਖਰੀਦਿਆ। ਪੀੜਤ ਉਦੋਂ ਇਸ ਪ੍ਰਭਾਵ ਹੇਠ ਸੀ ਕਿ ਉਹ ਗ੍ਰਿਫਤਾਰੀ ਤੋਂ ਬਚਣ ਲਈ ਸੰਘੀ ਏਜੰਟਾਂ ਦੀ ਮਦਦ ਕਰ ਰਿਹਾ ਸੀ ਅਤੇ ਜਿਨ੍ਹਾਂ ਲੋਕਾਂ ਨੂੰ ਉਹ ਸੋਨਾ ਦੇ ਰਿਹਾ ਸੀ, ਉਹ ਸਟਿੰਗ ਆਪਰੇਸ਼ਨ ਕਰ ਰਹੇ ਨੇ। ਹਾਲਾਂਕਿ ਅਸਲ ਵਿੱਚ ਅਜਿਹਾ ਕੁਝ ਵੀ ਨਹੀਂ ਸੀ। ਧੋਖੇਬਾਜ਼ ਗਿਰੋਹ ਪੁਲਿਸ ਦੀ ਮਦਦ ਕਰਨ ਦਾ ਬਹਾਨਾ ਲਗਾ ਕੇ ਪੀੜਤ ਨੂੰ ਧੋਖਾ ਦੇ ਰਿਹਾ ਸੀ। ਪੀੜਤ ਦੇ ਰਿਟਾਇਰਮੈਂਟ ਫੰਡ ਵਿੱਚੋਂ ਖਰੀਦਿਆ ਗਿਆ ਸੋਨਾ, ਜੋ ਕਿ ਪੀੜਤ ਠੱਗ ਗਿਰੋਹ ਦੇ ਵਿਅਕਤੀਆਂ ਨੂੰ ਹੀ ਦੇ ਰਿਹਾ ਸੀ, ਪਰ ਠੱਗੀ ਕਰਨ ਵਾਲੇ ਗਿਰੋਹ ਨੇ ਪੀੜਤ ਤੋਂ 15 ਲੱਖ ਡਾਲਰ ਦਾ ਸੋਨਾ ਵਸੂਲਣ ਤੋਂ ਬਾਅਦ ਉਸ ਨਾਲ ਸੰਪਰਕ ਕਰਨਾ ਬੰਦ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੂੰ ਸ਼ੱਕ ਹੋਇਆ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਪੀੜਤ ਨੇ ਜਿਨ੍ਹਾਂ ਥਾਵਾਂ ਤੇ ਸੋਨਾ ਦਿੱਤਾ ਸੀ, ਉਹਨਾਂ ਥਾਵਾਂ ਦੇ ਨਿਗਰਾਨੀ ਕੈਮਰਿਆਂ ਦੀ ਫੁਟੇਜ ਦੀ ਜਾਂਚ ਕੀਤੀ। ਅਦਾਲਤ ਵਿੱਚ ਦਾਇਰ ਹਲਫਨਾਮੇ ਦੇ ਅਨੁਸਾਰ ਪੁਲਿਸ ਨੇ ਪੀੜਤ ਤੋਂ ਸੋਨਾ ਇਕੱਠਾ ਕਰਨ ਲਈ ਵਰਤੀ ਗਈ ਇੱਕ ਕਾਰ ਦਾ ਪਤਾ ਲਾਇਆ ਅਤੇ ਜਾਂਚ ਦੌਰਾਨ ਗੁਜਰਾਤੀ ਭਾਰਤੀ ਸ਼ਵੇਤਾ ਪਟੇਲ ਦਾ ਨਾਮ ਸਾਹਮਣੇ ਆਇਆ। ਜਾਰਜੀਆ ਦੇ ਰਹਿਣ ਵਾਲੀ ਸ਼ਵੇਤਾ ਪਟੇਲ ਨੇ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੂੰ ਦੱਸਿਆ ਕਿ ਇਸ ਮਾਮਲੇ 'ਚ ਉਸ ਦਾ ਕੰਮ ਸਿਰਫ ਬੈਗ ਚੁੱਕਣਾ ਸੀ ਤੇ ਕਿੰਗ ਨਾਂ ਦਾ ਇੱਕ ਵਿਅਕਤੀ ਉਸ ਨੂੰ ਇਸ ਕੰਮ ਲਈ ਨਿਰਦੇਸ਼ ਦੇ ਰਿਹਾ ਸੀ। ਸ਼ਵੇਤਾ ਪਟੇਲ ਨੇ ਕਬੂਲ ਕੀਤਾ ਹੈ ਕਿ ਉਸਨੇ ਕੁਝ ਦਿਨ ਪਹਿਲਾਂ ਉੱਤਰੀ ਕੈਰੋਲੀਨਾ ਦੇ ਇੱਕ ਬਜ਼ੁਰਗ ਵਿਅਕਤੀ ਤੋਂ $25,000 ਦੀ ਠੱਗੀ ਮਾਰੀ। ਇਸ ਮਾਮਲੇ 'ਚ ਪੁਲਿਸ ਨੇ ਹੁਣ ਤੱਕ ਗ੍ਰਿਫਤਾਰ ਇਕਲੌਤੀ ਦੋਸ਼ੀ ਸ਼ਵੇਤਾ ਪਟੇਲ ਤੇ $1 ਲੱਖ ਤੋਂ ਜ਼ਿਆਦਾ ਦੀ ਚੋਰੀ ਦਾ ਦੋਸ਼ ਲਾਇਆ ਹੈ। ਸ਼ਵੇਤਾ ਪਟੇਲ ਖਿਲਾਫ ਦੋਸ਼ ਪਹਿਲੀ ਡਿਗਰੀ ਦਾ ਅਪਰਾਧ ਹੈ, ਜਿਸ ਵਿੱਚ ਦੋਸ਼ੀ ਸਾਬਿਤ ਹੋਣ ਤੇ ਉਸ ਨੂੰ 30 ਸਾਲ ਤੱਕ ਦੀ ਕੈਦ ਅਤੇ $10,000 ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਪੁਲਿਸ ਨੂੰ ਸ਼ੱਕ ਹੈ ਕਿ ਇਸ ਗੱਲ ਦੀ ਪੂਰੀ ਸੰਭਾਵਨਾ ਹੈ ਕਿ ਇਹ ਰੈਕੇਟ ਅਮਰੀਕਾ ਦੇ ਵਿੱਚ ਵੱਖ-ਵੱਖ ਰਾਜਾਂ ਤੋਂ ਚਲਾਇਆ ਜਾ ਰਿਹਾ ਹੈ। ਹਾਲ ਹੀ ਵਿੱਚ ਅਮਰੀਕਾ ਦੇ ਵੱਖ-ਵੱਖ ਰਾਜਾਂ ਵਿੱਚ ਅਜਿਹੇ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚ ਬਜ਼ੁਰਗਾਂ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਤੋਂ ਲੱਖਾਂ ਡਾਲਰਾਂ ਦਾ ਸੋਨਾ ਲੁੱਟਿਆ ਗਿਆ ਹੈ ਅਤੇ ਅਜਿਹੇ ਕਈ ਮਾਮਲਿਆਂ ਵਿੱਚ ਗੁਜਰਾਤੀ ਭਾਰਤੀ ਅਮਰੀਕਾ ਵਿੱਚ ਗ੍ਰਿਫਤਾਰ ਕੀਤੇ ਗਏ ਨੇ।
ਅਲਬਰਟਾ ਦੇ ਸਿਹਤ ਮੰਤਰੀ ਐਡਰੀਆਨਾ ਲੋਗਰੇਜ ਨੇ ਸੂਬੇ ਦੀ ਸਿਹਤ ਸੰਭਾਲ ਪ੍ਰਣਾਲੀ ਨੂੰ ਮੁੜ ਕੇਂਦਰਿਤ ਕਰਨ ਅਤੇ ਚਾਰ ਨਵੀਆਂ ਸੰਸਥਾਵਾਂ ਦੀ ਸਥਾਪਨਾ ਲਈ ਸਮਰਥਨ ਕਰਨ ਲਈ ਕਾਨੂੰਨ ਨੂੰ ਉਜਾਗਰ ਕੀਤਾ ਹੈ। ਪ੍ਰਸਤਾਵਿਤ ਕਾਨੂੰਨ ਅਲਬਰਟਾ ਦੀ ਸਿਹਤ ਸੰਭਾਲ ਪ੍ਰਣਾਲੀ ਨੂੰ ਮੁੜ ਕੇਂਦਰਿਤ ਕਰਨ ਦਾ ਸਮਰਥਨ ਕਰੇਗਾ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਅਲਬਰਟਾ ਵਾਸੀਆਂ ਨੂੰ ਸਮੇਂ ਸਿਰ ਲੋੜੀਂਦੀ ਦੇਖਭਾਲ ਮਿਲਦੀ ਰਹੇ।
8 ਨਵੰਬਰ 2023 ਨੂੰ ਅਲਬਰਟਾ ਦੀ ਸਰਕਾਰ ਨੇ ਇਹ ਯਕੀਨੀ ਬਣਾਉਣ ਲਈ ਇੱਕ ਮੁੜ ਕੇਂਦਰਿਤ ਸਿਹਤ ਸੰਭਾਲ ਪ੍ਰਣਾਲੀ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਕਿ ਮਰੀਜ਼ਾਂ ਨੂੰ ਉਹ ਦੇਖਭਾਲ ਮਿਲ ਰਹੀ ਹੈ ਜਿਸ ਦੀ ਉਹਨਾਂ ਨੂੰ ਲੋੜ ਹੈ, ਕਦੋਂ ਅਤੇ ਕਿੱਥੇ, ਜਦੋਂ ਵੀ ਉਹਨਾਂ ਨੂੰ ਇਸ ਦੀ ਲੋੜ ਹੋਵੇ। ਇਸ ਨੂੰ ਪ੍ਰਾਪਤ ਕਰਨ ਲਈ ਅਲਬਰਟਾ ਦੀ ਸਰਕਾਰ ਚਾਰ ਨਵੀਆਂ ਸੰਸਥਾਵਾਂ ਬਣਾਏਗੀ, ਹਰੇਕ ਤਰਜੀਹੀ ਸਿਹਤ ਸੇਵਾਵਾਂ ਦੇ ਖੇਤਰ ਵਿੱਚ ਇੱਕ, ਜਿਵੇਂ ਕਿ ਗੰਭੀਰ ਦੇਖਭਾਲ, ਪ੍ਰਾਇਮਰੀ ਕੇਅਰ, ਨਿਰੰਤਰ ਦੇਖਭਾਲ ਅਤੇ ਮਾਨਸਿਕ ਸਿਹਤ ਅਤੇ ਨਸ਼ਾਖੋਰੀ ਲਈ ਕੇਂਦਰ ਬਣਾਏ ਜਾਣਗੇ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਹੈਲਥ ਸਟੈਚੂਟਸ ਅਮੈਂਡਮੈਂਟ ਐਕਟ ਸਰਕਾਰ ਨੂੰ ਸੂਬੇ ਦੀ ਸਿਹਤ ਸੰਭਾਲ ਪ੍ਰਣਾਲੀ ਨੂੰ ਮੁੜ ਫੋਕਸ ਕਰਨ ਲਈ ਅਗਲੇ ਜ਼ਰੂਰੀ ਕਦਮ ਚੁੱਕਣ ਦੇ ਯੋਗ ਬਣਾਵੇਗਾ।
ਕਾਨੂੰਨ ਇਹ ਯਕੀਨੀ ਬਣਾਏਗਾ ਕਿ ਅਲਬਰਟਾ ਵਾਸੀਆਂ ਕੋਲ ਇੱਕ ਅਜਿਹੀ ਪ੍ਰਣਾਲੀ ਹੈ ਜੋ ਉਹਨਾਂ ਲਈ ਪ੍ਰਾਇਮਰੀ ਕੇਅਰ ਪ੍ਰਦਾਤਾ ਨੂੰ ਲੱਭਣ ਦੀ ਉਹਨਾਂ ਦੀ ਲੋੜ ਨੂੰ ਤਰਜੀਹ ਦੇ ਕੇ ਕੰਮ ਕਰਦੀ ਹੈ, ਲੰਬੇ ਇੰਤਜ਼ਾਰ ਤੋਂ ਬਿਨਾਂ ਤੁਰੰਤ ਦੇਖਭਾਲ ਪ੍ਰਾਪਤ ਕਰਦਾ ਹੈ, ਵਧੀਆ ਨਿਰੰਤਰ ਦੇਖਭਾਲ ਵਿਕਲਪਾਂ ਤੱਕ ਪਹੁੰਚ ਰੱਖਦਾ ਹੈ ਤੇ ਸ਼ਾਨਦਾਰ ਮਾਨਸਿਕ ਸਿਹਤ ਅਤੇ ਨਸ਼ਾ ਮੁਕਤੀ ਦਾ ਇਲਾਜ ਪ੍ਰਾਪਤ ਕਰਦਾ ਹੈ। ਹੈਲਥ ਸਟੈਚੂਟਸ ਅਮੈਂਡਮੈਂਟ ਐਕਟ ਇੱਕ ਖੇਤਰੀ ਸਿਹਤ ਅਥਾਰਟੀ ਅਲਬਰਟਾ ਹੈਲਥ ਸਰਵਿਸਿਜ਼ ਤੋਂ ਪ੍ਰਾਇਮਰੀ ਕੇਅਰ, ਐਕਿਊਟ ਕੇਅਰ, ਨਿਰੰਤਰ ਦੇਖਭਾਲ ਅਤੇ ਮਾਨਸਿਕ ਸਿਹਤ ਅਤੇ ਨਸ਼ਾਖੋਰੀ ਸਮੇਤ ਚਾਰ ਸੈਕਟਰ ਆਧਾਰਿਤ ਪ੍ਰੋਵਿੰਸ਼ੀਅਲ ਹੈਲਥ ਏਜੰਸੀਆਂ ਦੀ ਏਕੀਕ੍ਰਿਤ ਪ੍ਰਣਾਲੀ ਵਿੱਚ ਤਬਦੀਲੀ ਨੂੰ ਸਮਰੱਥ ਕਰੇਗਾ। ਏਜੰਸੀਆਂ ਏਕੀਕ੍ਰਿਤ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਜ਼ਿੰਮੇਵਾਰ ਹੋਣਗੀਆਂ, ਇਹ ਯਕੀਨੀ ਬਣਾਉਣ ਲਈ ਕਿ ਅਲਬਰਟਾ ਵਾਸੀਆਂ ਨੂੰ ਦੇਖਭਾਲ ਤੱਕ ਸਮੇਂ ਸਿਰ ਪਹੁੰਚ ਮਿਲੇ, ਚਾਹੇ ਉਹ ਕਿਤੇ ਵੀ ਰਹਿੰਦੇ ਹੋਣ।
Through the Health Statutes Amendment Act, we are poised to usher in an era of efficiency, accessibility, and patient-centered care. The amendments proposed in this act are not just bureaucratic changes. They represent a fundamental shift in how we approach healthcare in Alberta. By updating legislation to enable better governance and oversight of healthcare, we are laying the foundation for a stronger, unified provincial healthcare delivery system. So this system will be organized around four priority sectors: primary care, acute care, continuing care, and mental health and addiction. Central to these amendments is the creation of the four new provincial health agencies responsible for each of these sectors. So these agencies will be responsible for delivering integrated health services, ensuring that Albertans receive timely access to care regardless of where they live. So through, pardon me, <clears throat> through clear identification of roles and responsibilities, we will streamline operations, enhance accountability, and improve transparency within our healthcare system. So this will lead to improved patient care and better support for frontline healthcare workers who will work in organizations that focus on their expertise. The legislative changes will also support the transition of staff from Alberta Health Services to the new provincial health organizations. Ensuring stability is key throughout this transition. There will be no job losses for staff who transition into the new organizations, and every effort is being made to ensure that there are no interruptions to patient care or employment. Unionized employees within Alberta Health Services who are transferred to the new provincial health agencies will have their collective agreements and bargaining processes move with them. In fact, these collective agreements and processes are being confirmed through legislation to continue to apply in the same way to employees under their new employer as they do under AHS.
ਵਧੀ ਹੋਈ ਸਰਕਾਰੀ ਨਿਗਰਾਨੀ ਅਲਬਰਟਾ ਦੀ ਸਰਕਾਰ ਨੂੰ ਸਰੋਤਾਂ ਨੂੰ ਬਿਹਤਰ ਢੰਗ ਨਾਲ ਉਹਨਾਂ ਮੂਹਰਲੀਆਂ ਲਾਈਨਾਂ ਤੇ ਪਹੁੰਚਣ ਵਿੱਚ ਮਦਦ ਕਰੇਗੀ, ਜਿੱਥੇ ਉਹਨਾਂ ਦੀ ਸਭ ਤੋਂ ਵੱਧ ਲੋੜ ਹੈ। ਸਮੁੱਚੇ ਤੌਰ ਤੇ ਮਰੀਜ਼ਾਂ ਦੀ ਦੇਖਭਾਲ ਵਿੱਚ ਸੁਧਾਰ ਹੋਵੇਗਾ ਅਤੇ ਸਿਹਤ ਸੰਭਾਲ ਪੇਸ਼ੇਵਰਾਂ ਦੀ ਸਹਾਇਤਾ ਕਰੇਗਾ।
ਪ੍ਰਿੰਸ ਐਡਵਰਡ ਆਈਲੈਂਡ ਨੇ ਇੱਕ ਨਵਾਂ ਫੈਸਲਾ ਲਿਆ ਹੈ। ਪ੍ਰਿੰਸ ਐਡਵਰਡ ਆਈਲੈਂਡਰਜ਼ ਲਈ ਅਗਲੀ ਪੀੜ੍ਹੀ ਨੂੰ ਤੰਬਾਕੂ ਪਾਬੰਦੀ ਨਾਲ ਪ੍ਰਭਾਵਿਤ ਕੀਤਾ ਜਾ ਸਕਦਾ ਹੈ, ਇਸ ਲਈ ਕੋਈ ਅਗਰ ਜਾਂ ਮਗਰ ਦਾ ਸਵਾਲ ਪੈਦਾ ਨਹੀਂ ਹੁੰਦਾ। ਸੂਬੇ ਵਿੱਚ ਇੱਕ ਨਿਸ਼ਚਿਤ ਮਿਤੀ ਤੋਂ ਬਾਅਦ ਪੈਦਾ ਹੋਏ ਲੋਕਾਂ ਲਈ ਸਿਗਰਟ ਖਰੀਦਣਾ ਗੈਰ ਕਾਨੂੰਨੀ ਮੰਨਿਆ ਜਾਵੇਗਾ।
ਪ੍ਰਿੰਸ ਐਡਵਰਡ ਆਈਲੈਂਡ ਸਰਕਾਰ ਉਮੀਦ ਕਰ ਰਹੀ ਹੈ ਕਿ ਇੱਕ ਨਿਸ਼ਚਿਤ ਮਿਤੀ ਤੋਂ ਬਾਅਦ ਪੈਦਾ ਹੋਏ ਕਿਸੇ ਵੀ ਵਿਅਕਤੀ ਨੂੰ ਤੰਬਾਕੂ ਦੀ ਵਿਕਰੀ ਤੇ ਪਾਬੰਦੀ ਲਗਾਉਣ ਨਾਲ ਤੰਬਾਕੂ ਮੁਕਤ ਆਈਲੈਂਡ ਵਾਸੀਆਂ ਦੀ ਇੱਕ ਨਵੀਂ ਪੀੜ੍ਹੀ ਬਣਾਉਣ ਵਿੱਚ ਮਦਦ ਮਿਲੇਗੀ। ਇਹ ਵਿਚਾਰ ਮੰਗਲਵਾਰ ਨੂੰ ਜਾਰੀ ਕੀਤੇ ਗਏ ਸੂਬੇ ਦੇ ਨਵੇਂ ਲਾਈਵ ਵੈਲ ਐਕਸ਼ਨ ਪਲਾਨ ਦਾ ਹਿੱਸਾ ਹੈ। ਜੇਕਰ ਇਹ ਵਿਚਾਰ ਅਮਲ ਵਿੱਚ ਬਦਲਦਾ ਹੈ ਤਾਂ ਸਰਕਾਰ ਇੱਕ ਵਾਟਰਸ਼ੈੱਡ ਸਾਲ 2009 ਉਦਾਹਰਨ ਲਈ ਚੁਣੇਗੀ ਅਤੇ ਇਸ ਤੋਂ ਬਾਅਦ ਪੈਦਾ ਹੋਏ ਕਿਸੇ ਵੀ ਵਿਅਕਤੀ ਨੂੰ ਪ੍ਰਿੰਸ ਐਡਵਰਡ ਆਈਲੈਂਡ ਤੇ ਕਾਨੂੰਨੀ ਤੌਰ ਤੇ ਤੰਬਾਕੂ ਉਤਪਾਦ ਖਰੀਦਣ ਦੀ ਮਨਾਹੀ ਹੋਵੇਗੀ। ਪ੍ਰਾਂਤ ਦੇ deputy chief public health officer ਦਾ ਕਹਿਣਾ ਹੈ ਕਿ ਇਹ ਇੱਕ ਦਲੇਰ ਵਿਚਾਰ ਹੈ, ਪਰ ਇਹ ਜਨਤਕ ਸਿਹਤ ਭਾਈਚਾਰੇ ਵਿੱਚ ਮੌਜੂਦ ਹੈ ਅਤੇ ਇਹ ਕੁਝ ਖਿੱਚ ਪ੍ਰਾਪਤ ਕਰ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਤੰਬਾਕੂ ਦੀ ਵਰਤੋਂ ਪ੍ਰਿੰਸ ਐਡਵਰਡ ਆਈਲੈਂਡ ਤੇ ਬਿਮਾਰੀ, ਅਪਾਹਜਤਾ ਅਤੇ ਮੌਤ ਦਾ ਨੰਬਰ 1 ਰੋਕਥਾਮਯੋਗ ਕਾਰਨ ਬਣੀ ਹੋਈ ਹੈ। ਇਹ ਪਾਲਿਸੀ ਸਿਰਫ ਤੰਬਾਕੂ ਨੋਸ਼ੀ ਕਰਨ ਵਾਲੇ ਤੰਬਾਕੂ ਉਤਪਾਦਾਂ ਤੇ ਹੀ ਲਾਗੂ ਹੋਵੇਗੀ ਅਤੇ ਵਾਸ਼ਪ ਨੂੰ ਛੱਡ ਦੇਵੇਗੀ। ਕੈਨੇਡੀਅਨ ਕੈਂਸਰ ਸੁਸਾਇਟੀ ਦੇ ਇੱਕ ਸੀਨੀਅਰ ਨੀਤੀ ਵਿਸ਼ਲੇਸ਼ਕ ਵੇਪਿੰਗ ਨੂੰ ਸ਼ਾਮਿਲ ਕਰਨਾ ਚਾਹੁੰਦੇ ਨੇ, ਕਿਉਂਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਇਸ ਤਰੀਕੇ ਨਾਲ ਤੰਬਾਕੂ ਨਾਲ ਜਾਣੂ ਕਰਵਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ, ਜੇ ਨੌਜਵਾਨਾਂ ਨੂੰ ਸ਼ੁਰੂ ਕਰਨ ਤੋਂ ਰੋਕਿਆ ਜਾ ਸਕੇ ਤਾਂ ਸਿਗਰਟ ਨੋਸ਼ੀ ਨੂੰ ਘਟਾਉਣ ਵਿੱਚ ਲੰਬੇ ਸਮੇਂ ਵਿੱਚ ਬਹੁਤ ਵੱਡਾ ਪ੍ਰਭਾਵ ਪਾਇਆ ਜਾ ਰਿਹਾ ਹੈ। ਆਈਲੈਂਡਰਜ਼ 5 ਜੁਲਾਈ ਤੱਕ ਪ੍ਰਸਤਾਵ ਤੇ ਫੀਡਬੈਕ ਦੇ ਸਕਦੇ ਨੇ। ਸਿਗਰਟ ਨੋਸ਼ੀ ਤੇ ਕੋਈ ਨਵਾਂ ਨਿਯਮ ਬਣਨ ਤੋਂ ਪਹਿਲਾਂ ਇਸ ਵਿੱਚ ਇੱਕ ਸਾਲ ਜਾਂ ਵੱਧ ਸਮਾਂ ਲੱਗਣ ਦੀ ਉਮੀਦ ਹੈ। ਮੀਡੀਆ ਨੇ ਮੰਗਲਵਾਰ ਨੂੰ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕੀਤੀ। ਜੇ ਨੌਜਵਾਨਾਂ ਦੀ ਰੱਖਿਆ ਕਰਨ ਦੇ ਯੋਗ ਹੈ ਤਾਂ ਯੋਜਨਾ ਦਾ ਸਮਰਥਨ ਕੀਤਾ ਜਾਵੇਗਾ। ਕਿਸੇ ਨੂੰ ਵੀ ਜੌਨ ਕੋਲਸ ਨੂੰ ਇਹ ਨਹੀਂ ਦੱਸਣਾ ਪਵੇਗਾ ਕਿ ਸਿਗਰਟ ਛੱਡਣਾ ਕਿੰਨਾ ਔਖਾ ਹੈ। ਜੋ ਲੋਕ ਸਿਗਰਟ ਪੀਂਦੇ ਨੇ, ਉਹਨਾਂ ਨੂੰ ਇਹ ਦੱਸਣ ਦੀ ਲੋੜ ਨਹੀਂ ਕਿ ਸਿਗਰਟ ਛੱਡਣਾ ਕਿੰਨਾ ਔਖਾ ਹੈ, ਕਿਉਂਕਿ ਉਹ ਕਈ ਵਾਰ ਕੋਸ਼ਿਸ਼ ਕਰ ਰਹੇ ਨੇ ਪਰ ਇਸ ਦੇ ਬਾਵਜੂਦ ਵੀ ਸਿਗਰਟ ਨਹੀਂ ਛੱਡ ਪਾ ਰਹੇ। ਤੇ ਦੂਜੇ ਪਾਸੇ ਇਹ ਵੀ ਗੱਲ ਆਖੀ ਗਈ ਹੈ ਕਿ ਜੇਕਰ ਤੁਹਾਡੇ ਜਨਮ ਸਾਲ ਦੇ ਆਧਾਰ ਤੇ ਸਿਗਰਟ ਖਰੀਦਣ ਤੇ ਪਾਬੰਦੀ ਕਿੰਨੀ ਪ੍ਰਭਾਵਸ਼ਾਲੀ ਹੋ ਸਕਦੀ ਹੈ। ਵੇਖਣਾ ਇਹ ਹੋਵੇਗਾ ਕਿ ਪ੍ਰਿੰਸ ਐਡਵਰਡ ਆਈਲੈਂਡ ਦੇ ਵੱਲੋਂ ਲਏ ਗਏ ਇਸ ਫੈਸਲੇ ਤੋਂ ਬਾਅਦ ਲੋਕਾਂ ਦੇ ਵੱਲੋਂ ਕੀ ਪ੍ਰਤੀਕਰਮ ਦਿੱਤੇ ਜਾਂਦੇ ਨੇ।
ਅੱਜ ਦੇ ਇਸ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਜੰਗਲੀ ਅੱਗ ਦੇ ਕਹਿਰ ਕਾਰਨ ਹਜ਼ਾਰਾਂ ਵਸਨੀਕਾਂ ਨੇ ਛੱਡੇ ਘਰ ਤੇ ਸ਼ਹਿਰ, ਕੋਲਡ ਲੇਕ ਤੇ ਐਡਮਿੰਟਨ ਜਾਣ ਦੇ ਮਿਲੇ ਹੁਕਮ। ਜੰਗਲੀ ਅੱਗ ਦੇ ਕਾਰਨ ਹਜ਼ਾਰਾਂ ਹੈਕਟੇਅਰ ਥਾਂ ਸੜ ਕੇ ਹੋਈ ਸੁਆਹ, ਸਰਕਾਰ ਨੇ ਅਪਡੇਟ ਕੀਤਾ ਪ੍ਰਦਾਨ। ਨਿੱਜਰ ਕਤਲ ਮਾਮਲੇ ਦੇ ਦੋਸ਼ੀ ਅਮਨਦੀਪ ਸਿੰਘ ਨੂੰ ਲੈ ਕੇ ਵੱਡੀ ਖਬਰ, 2 ਦਿਨ ਪਹਿਲਾਂ ਕਤਲ ਤੋਂ ਅਦਾਲਤ ਦੇ ਵਿੱਚ ਪੇਸ਼ ਹੋਇਆ ਸੀ ਅਮਨਦੀਪ।
ਪੁਲਿਸ ਨੇ ਗੁਜਰਾਤੀ ਮਹਿਲਾ ਨੂੰ ਕੀਤਾ ਗ੍ਰਿਫਤਾਰ, 1.5 ਕਰੋੜ ਡਾਲਰ ਦੀ ਧੋਖਾਧੜੀ ਦੇ ਲੱਗੇ ਦੋਸ਼। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।